ਦੇਖੋ ਜੀ, ਪਿੰਡ ਵੱਡੇ ਸਭਰਾ ਦੇ ਵਿੱਚ ਜੀ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਅਵਤਾਰ ਸਿੰਘ ਜੀ, ਦਰਸ਼ਨ ਸਿੰਘ ਨਾਲ ਜਿੰਨੇ ਵੀ ਵੀਰ ਆ। ਹਾਂਜੀ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸਾਰ ਸਿੰਘ ਜੀ, ਡੋਰ ਟੂ ਡੋਰ ਚੱਲ ਰਿਹਾ ਹੈ, ਕਿਸ ਤਰ੍ਹਾਂ ਪਿੰਡ ਦਾ ਸਹਿਯੋਗ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਰੱਬ ਦੀ ਕਿਰਪਾ ਜੀ, ਮਹਾਰਾਜ ਪਾਤਸ਼ਾਹ, ਮਹਾਰਾਜ ਮਿਹਰ ਕਰੇ ਸੱਚੇ ਪਾਤਸ਼ਾਹ। ਢਾਈਆਂ ਸਾਲਾਂ 'ਚ ਬਥੇਰੇ ਕੰਮ ਹੋਏ, ਜਿਹੜੇ ਰਹਿੰਦੇ ਕੰਮ ਆ ਚੋਣ ਜਾਬਤੇ ਤੋਂ ਬਾਅਦ ਦੇ ਵਿੱਚ ਜਿਹੜੇ ਹੋ ਜਾਣਗੇ ਲੋਕਾਂ ਦੇ। ਬੱਤੀ ਇੱਧਰ ਜਿਹੜੀ ਆ ਬਹੁਤ ਜ਼ਿਆਦਾ ਆ ਰਹੀ ਆ, ਜਿੱਦਾਂ ਸਾਡਾ ਇਲਾਕਾ ਜਿਹੜਾ ਨਾ ਇਹ ਦਰਿਆ ਦਾ ਇਲਾਕਾ ਵਾ, ਸਾਰੀਆਂ ਲੋਕਾਂ ਦੀਆਂ ਕਣਕਾਂ ਸੁੱਕ ਜਾਂਦੀਆਂ ਸੀ, ਝੋਨੇ ਸੁੱਕ ਜਾਂਦੇ ਸੀ, ਨਾ ਪਰ ਜਨਰੇਟਰ ਲੱਗੇ, ਸਾਨੂੰ ਮੋਟਰਾਂ ਬੰਦ ਕਰਨੀਆਂ ਪਈਆਂ। ਐਰਕੀ ਵੀ ਮਤਲਬ ਜਿਹੜੀਆਂ ਕਣਕ ਦੇ ਵੇਲੇ ਅਸੀਂ ਮੋਟਰਾਂ ਆਪਣੀਆਂ ਆਪ ਬੰਦ ਕਰਕੇ ਆਏ। ਬਹੁਤ ਚਾਅ ਨਾਲ ਹਾੜੂ ਸਰਾਲੇ ਖਲੋਤੇ ਆ, ਪੱਠੇ ਬੀਜੇ ਆ, ਲੋਕ ਭਰਨ ਡਏ ਨੇ ਤੇ ਜਿੱਥੇ ਲੋਕ ਮਿਹਨਤ ਵਾਲੇ ਬੰਦੇ ਜਾ ਕੇ ਪਾਣੀ ਲਾਉਂਦੇ ਸੀ, ਉਹ ਵੀ ਸੌਖੇ ਨੇ। ਆ ਰਹਿੰਦੇ ਕੰਮ ਜਿਹੜੇ ਸਰਕਾਰ ਢਾਈਆਂ ਸਾਲਾਂ ਦੇ ਵਿੱਚ ਪੂਰੇ ਕਰ ਜੂਗੀ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲਾਂਭਾ ਨਹੀਂ ਦੇ ਸਕਦਾ। ਨਾਲ ਹੀ ਥੋੜਾ ਬਹੁਤਾ ਜਿਹੜਾ ਨਸ਼ੇ ਦਾ ਵੀ ਕੰਮ, ਇਹ ਵੀ ਜਿਹੜੀ ਸਰਕਾਰ ਹੈ ਇਹਦੇ ਉੱਤੇ ਪੂਰਾ ਧਿਆਨ ਆ। ਤੇ
ਜਿਹੜਾ ਬੰਨ ਦਾ ਕਹਿੰਦੇ ਸੀ ਤੁਸੀਂ ਮਿਹਨਤ ਵੇਖੋ ਬੜੀ ਦਿਨ ਰਾਤ ਕੀਤੀ ਉੱਤੇ ਵੀ।
ਬੰਨ ਦੇ ਤੇ ਫਿਰ ਤੁਹਾਨੂੰ ਪਤਾ ਹੀ ਆ ਜੀ, ਅਸੀਂ ਤੇ ਮਿਹਨਤ ਜਿੰਨੀ ਜੋਗੇ ਕਹਿੰਦੇ ਅੱਜ ਵੀ ਬੰਨ ਵਾਲੇ ਭਰਾਵਾਂ ਦੇ ਨਾਲ ਖਲੋਤੇ ਆ, ਭਾਵੇਂ ਸਰਕਾਰ ਦੇ ਵਿੱਚ ਆ ਤੇ ਭਾਵੇਂ ਬਾਹਰ ਆਵਾਂ। ਇਹ ਅਜੇ ਬੰਨ ਦੇ ਉੱਤੇ ਬਾਬੇ ਸਾਹਿਬ ਜੀ ਨੇ ਚਲੋ ਲੋਕਾਂ ਦੇ ਨਾਲ ਜਿੰਨੀ ਜੋਗਾ ਮੈਂ ਕੀਤਾ। ਅੱਜ ਵੀ ਮੈਂ ਬੇਨਤੀ ਕਰਦਾ ਸਭਰਾਵਾਂ ਦੇ ਲੋਕਾਂ ਨੂੰ, ਇਹ ਇਲਾਕੇ ਦੇ ਲੋਕਾਂ ਨੂੰ ਵੀ, ਬਾਬਾ ਸਾਹਿਬ ਅੱਜ ਵੀ ਤੁਹਾਡੇ ਨਾਲ ਖਲੋਤਾ ਵਾ। ਪਾਰਟੀ ਵਿੱਚ ਰਹਿੰਦੇ ਹੋਇਆਂ ਵੀ ਅਸੀਂ ਕੋਈ ਕਸਰ ਨਹੀਂ ਛੱਡਾਂਗੇ, ਬੰਨ ਤੋਂ ਵੱਧ ਤੋਂ ਵੱਧ ਸੇਵਾ।
ਤੇ ਮੰਤਰੀ ਸਾਹਿਬ ਨੇ ਵੀ ਕਹਿੰਦੇ ਬੜਾ ਸਹਿਯੋਗ ਦਿੱਤਾ ਵੇਖੋ ਆਪ।
ਬੜਾ ਸਹਿਯੋਗ ਦਿੱਤਾ ਜੀ। ਮੰਤਰੀ ਸਾਹਿਬ ਰਾਤ ਦੇ 1-1 ਵਜੇ ਤੱਕ ਆ ਕੇ ਬੰਨ ਤੇ ਸਾਡੇ ਨਾਲ ਤੋੜੇ ਚੁੱਕਦਾ ਰਿਹਾ, ਢਾਈ ਢਾਈ ਚੁੱਕਦਾ ਰਿਹਾ। ਨਹੀਂ ਤੇ ਅਸੀਂ ਹੱਥ ਮਿਲਾਉਣ ਤੋਂ ਵੀ ਕਈਆਂ ਮੰਤਰੀਆਂ ਨੂੰ ਤੰਗ ਰਹਿੰਦੇ ਹਾਂ, ਤੁਹਾਨੂੰ ਪਤਾ ਹੀ ਇਸ ਗੱਲ ਦਾ ਵੀ ਲਾਗੇ ਨਹੀਂ ਆਉਣ ਦਿੰਦੇ।
ਬਿਲਕੁਲ ਜੀ, ਆਉਣ ਦਿੰਦੇ।
ਇਹ ਮੰਤਰੀ ਕੋਲ ਜਾ ਕੇ ਜਦੋਂ ਮਰਜ਼ੀ ਭਾਵੇਂ 10 ਵਜੇ ਚੱਲ ਜਾਓ, 1 ਵਜੇ ਚੱਲ ਜਾਓ, ਜਦੋਂ ਵੀ ਤੁਸੀਂ ਇਹਨੂੰ ਫੋਨ ਕਰੋਗੇ ਜਾ ਕੇ ਤੁਹਾਡੀ ਗੱਲ ਕਰਾਊਗਾ, ਤੁਹਾਡੇ ਜਿਹੜੇ ਕੰਮ ਹੋਣਗੇ।
ਵਾਹ ਜੀ ਵਾਹ, ਧੰਨਵਾਦ ਜੀ। ਹਾਂਜੀ ਫੌਜੀ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਬਿਲਕੁਲ ਜੀ, ਅੱਜ ਕਾਫੀ 5-6 ਦਿਨਾਂ ਤੋਂ ਆਪਾਂ ਡੋਰ ਟੂ ਡੋਰ ਕਰ ਰਹੇ ਆ ਤੇ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਪਿੰਡ ਸਭਰਾ ਦੇ ਵਿੱਚੋਂ। ਅੱਜ ਇਧਰ ਚੜ੍ਹਦੇ ਪਾਸੇ ਅਵਤਾਰ ਪ੍ਰਧਾਨ ਸਾਹਿਬ ਜੀ ਦੇ ਇਲਾਕੇ ਦੇ ਵਿੱਚ ਆਏ ਤੇ ਬੜਾ ਵਧੀਆ ਲੋਕਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਵਾ। ਬਾਕੀ ਜਿਵੇਂ ਬਾਬਾ ਸਾਧ ਸਿੰਘ ਜੀ ਨੇ ਕਿਹਾ, ਲਾਈਟ ਬਾਰੇ ਦੱਸਿਆ, ਲਾਈਟ ਵਾਕਈ ਸੱਚਾਈ ਆ ਜੀ। ਹੁਣ 12-12 ਘੰਟੇ ਵੀ ਲਾਈਟ ਝੋਨਿਆਂ ਪਾਲਣ ਵਿੱਚ ਕੋਈ ਦਿੱਕਤ ਨਹੀਂ ਆਈ। ਤੇ ਆ ਹੁਣ ਜਿਵੇਂ ਪਹਿਲਾਂ ਕਣਕਾਂ ਦੇ ਵਿੱਚ ਵੀ ਕੱਟ ਲੱਗ ਜਾਂਦਾ ਹੁੰਦਾ ਸੀਗਾ, ਪਰ ਐਤਕੀ ਵਾਰੀ ਕੋਈ ਉਹ ਵੀ ਨਹੀਂ ਕੱਟ ਲੱਗਿਆ। ਬੜੀ ਵਧੀਆ ਐ ਕਿ ਲਾਈਟ ਦੀ ਸਪਲਾਈ ਜਿਹੜੀ ਮੋਟਰਾਂ ਤੱਕ ਤਾਂ ਪਿੱਛੋਂ ਪਹੁੰਚਦੀ ਪਹੁੰਚਦੀ ਕਿ ਪਿੰਡ 'ਚ ਵੀ ਨਹੀਂ ਕੋਈ ਕੱਟ ਲੱਗਾ ਜੀ।
ਬਿਲਕੁਲ ਜੀ, ਵਾਹ ਜੀ ਵਾਹ।
ਤੇ ਇਹ ਬੜੀ ਵੱਡੀ ਆਪਣੀ ਜਿਹੜੀ ਆ ਸਰਕਾਰ ਦੀ ਉਪਲਬਧੀ ਆ।
ਹੁਣ ਲੋਕੀ ਜੱਟ
ਦੂਜੀ
ਭਰਾ ਹੁਣ ਸਾਡੇ ਭਰਨ ਡਏ ਆ, ਵਾਟਰ ਭਰਨ ਡਏ ਆ ਤੇ ਆਰਾਮ ਨਾਲ ਦਿਨੇ ਦਿਨੇ ਜਾਂਦੇ ਆ ਜੀ। ਤੇ ਦਿਨ ਦੇ ਟਾਈਮ ਤੇ ਭਰ ਕੇ ਤੇ ਸ਼ਾਮਾਂ ਨੂੰ ਰਾਤ ਨੂੰ ਬੰਦ ਕਰਕੇ ਮੋਟਰਾਂ ਤੇ ਆਪਦੇ ਘਰੇ ਆ ਜਾਂਦੇ ਆ।
ਦਿਨ ਦੇ ਟਾਈਮ ਬਿਲਕੁਲ ਜੀ, ਹਾਂ,
ਝੋਨੇ 'ਚ ਵੀ ਕੋਈ ਦਿੱਕਤ ਨਹੀਂ ਰਹੀ।
ਨਹੀਂ ਦਿੱਕਤ ਰਹੀ ਜੀ।
ਝੋਨੇ 'ਚ ਵੀ ਜਿਹੜਾ ਵੱਧ ਤੋਂ ਵੱਧ ਦੂਜਾ ਕਰਕੇ ਬੰਦ ਮੋਟਰਾਂ।